ਕਿਵੇਂ ਜਿਹੜਾ ਘਰ ਇੱਕ ਡੁੱਬਾ ਹੈ, ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਤੇ ਇੱਕ ਅੰਗਹੀਣ ਬਾਪੂ ਕਿਵੇਂ ਪਾਣੀ ਦੇ ਵਿੱਚੋਂ ਬਾਹਰ ਨਿਕਲ ਕੇ ਆਇਆ ਹੈ।
ਤਿੰਨ ਵਜੇ ਪਾਣੀ ਆਉਂਦਾ ਵਾ ਤੜਕੇ, ਤੇ ਮੈਨੂੰ ਉਹਨਾਂ ਨੇ ਜਦੋਂ ਪਾਣੀ ਦਾ ਵੇਖਿਆ ਮਾਹੌਲ ਇੱਥੇ ਸਾਡੇ ਪੈਣ ਲੱਗ ਪਿਆ, ਉਦੋਂ ਥੋੜਾ ਟਾਈਮ ਨਾਲ ਕੱਢਤਾ ਵਾ, ਨਹੀਂ ਤੇ ਮੈਂ ਨਿਕਲ ਨਹੀਂ ਸਕਦਾ।
ਅੱਛਾ।
ਤੇ ਜਿਹੜਾ ਗਾਂਹ ਵਾਲਾ ਪਰਿਵਾਰ ਵਾ ਉਹ ਵੀ ਖੋਣਾ, ਬੱਚਿਆਂ ਨੂੰ ਪੜ੍ਹਾਈ ਦਾ ਵੀ ਪੈਸਾ ਨਹੀਂ ਕੋਈ ਕੋਲ ਰਹਿ ਗਿਆ, ਤੇ ਬਹੁਤ ਅਸੀਂ ਮੁਸ਼ਕਲ ਮੁਸੀਬਤ 'ਚ ਫਸੇ ਪਏ ਹਾਂ।
ਹੂੰ। ਅੱਛਾ। ਦਿਨ ਤਾਂ ਲੰਘ ਜਾਂਦਾ ਹੈ, ਰਾਤ ਕਿਵੇਂ ਲੰਘਦੀ ਹੈ ਫਿਰ?
ਹਾਂਜੀ, ਰਾਤ ਜਿਹੜਾ ਸੋਚਦਾ ਲੰਘੀ ਰਾਤ, ਲੰਮੇ ਲੰਮੇ ਨੀਂਦ ਤੇ ਆਉਂਦੀ ਨਹੀਂ, ਲੰਮੇ ਪੈ ਰਹੀਦਾ। ਹੋਰ ਹੁਣ ਜਿੰਨੀ ਕੁ ਉਮਰ ਦੇ ਇਸ ਉਮਰ 'ਚ ਨੀਂਦ ਕਿੱਥੇ ਆਉਣੀ, ਨਾਲੇ ਫਸਲ ਦੀ ਤਬਾਹੀ ਵੇਖ ਕੇ ਨੀਂਦ ਵੀ ਜਿਹੜੀ ਆ ਉਹ ਬੇਆਰਾਮੀ ਆ ਤੇ ਨਹੀਂ ਰਿਹਾ ਜਾਂਦਾ।
ਹਾਂ ਹਾਂ। ਹੂੰ
ਹਾਲਾਤ ਇਹੋ ਜਿਹੇ ਕੀ ਪਤਾ ਕਿਸੇ ਦੀ ਜ਼ਮੀਨ ਥੱਲੇ ਰੇਤਾ ਪਾ ਜੇ, ਕੁਝ ਕਰ ਜੇ, ਕਿਸੇ ਦੀ ਊਣਾ ਉਹ ਢਹਿ ਜਾਣੀ ਆ।
ਹੂੰ
ਇਹੋ ਮਾਹੌਲ ਦੀ ਨੇ ਵੀ ਇਹ ਜਿਹੜਾ ਇਸ ਜ਼ਮਾਨੇ 'ਚ ਆ ਵੀ ਕਿਸੇ ਨੇ ਪੈਲੀ ਨਹੀਂ, ਮਾੜੇ ਜ਼ਿਮੀਂਦਾਰ ਤਾਂ ਪੈਲੀ ਨਹੀਂ ਕਰਾ ਕੇ ਤੇਲ ਤੂਲ ਦਾ ਖਰਚਾ ਨਹੀਂ ਪੂਰਾ ਹੋ ਰਿਹਾ। ਠੀਕ ਹੈ, ਜੇ ਆਖੀ ਤੇ ਜਾਂਦੇ ਆ, ਜੇ ਗਾਂਹ ਜੇ ਚੁੱਕਣ ਤੇ ਆਊਗਾ ਉਦੋਂ ਕੰਮ ਪਤਾ ਲੱਗੂਗਾ। ਆਖਦੇ ਜਾਂਦੇ ਆ ਵੀ ਰੇਤਾ ਤੁਸੀਂ ਆਣ ਕੇ ਆਪਦੀ ਆਪ ਵੇਚ ਲਿਓ।
ਹੂੰ। ਤਾਂ ਸਭਰਾ ਪਿੰਡ ਦੇ ਵਿੱਚ ਪਹੁੰਚੇ ਹਾਂ ਤਾਂ ਇੱਕ ਤਾਜ਼ੇ ਹਾਲਾਤ ਇੱਥੋਂ ਦੇ ਵਿਖਾਉਂਦੇ ਹਾਂ ਤੁਹਾਨੂੰ ਕਿ ਇੱਕ ਕਿਵੇਂ ਪਾਣੀ ਦਾ ਪੱਧਰ ਵਧਿਆ ਹੈ ਤੇ ਕਿਵੇਂ ਜਿਹੜਾ ਘਰ ਇੱਕ ਡੁੱਬਾ ਹੈ, ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਤੇ ਇੱਕ ਅੰਗਹੀਣ ਬਾਪੂ ਕਿਵੇਂ ਪਾਣੀ ਦੇ ਵਿੱਚੋਂ ਬਾਹਰ ਨਿਕਲ ਕੇ ਆਇਆ। ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਦੋਂ ਪਾਣੀ ਆਇਆ ਤੇ ਕਿੰਨੀਆਂ ਮੁਸੀਬਤਾਂ ਦੇ ਵਿੱਚ ਰਹਿ ਰਹੇ ਨੇ। ਵੇਖੋ, ਸੜਕ ਦੇ ਉੱਤੇ ਤੰਬੂ ਲਾ ਕੇ ਜਿਹੜਾ ਉੱਥੇ ਬੈਠੇ ਨੇ, ਕਿੱਦਾਂ ਦੇ ਹਾਲਾਤ ਆ, ਪ੍ਰਮਾਤਮਾ ਨੂੰ ਕੋਸ ਰਹੇ ਨੇ ਜਾਂ ਪ੍ਰਮਾਤਮਾ ਅਗਾੜੀ ਅਰਦਾਸ ਕਰ ਰਹੇ ਨੇ, ਗੱਲਬਾਤ ਕਰਕੇ ਜਾਣਦੇ ਹਾਂ। ਪਰ ਸੇਵਾ ਵਾਲੇ ਵੀਰ ਵੀ ਲਗਾਤਾਰ ਜਿਹੜੇ ਆ ਰਹੇ ਨੇ ਗੱਡੀਆਂ ਲੈ ਕੇ, ਕੋਈ ਰਾਸ਼ਨ ਲੈ ਕੇ ਆ ਰਿਹਾ ਹੈ, ਕੋਈ ਕੁਝ ਲੈ ਕੇ ਆ ਰਿਹਾ ਹੈ, ਤਾਂ ਉਹ ਵੀ ਆਪਣੀ ਸੇਵਾ ਨਿਭਾ ਰਹੇ ਨੇ। ਆਪਾਂ ਬਾਪੂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇੱਥੋਂ ਦੇ ਹਾਲਾਤ ਨੇ ਤੇ ਬਾਪੂ ਕਿਵੇਂ ਇਸ ਪਾਣੀ ਦੇ ਵਿੱਚੋਂ ਬਾਹਰ ਆਇਆ। ਬਾਪੂ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਆ?
ਮੇਰਾ ਪਿੰਡ ਦੇ ਅਗਾਂਹ ਹੁਣ ਸਭਰਾ ਹੀ ਆ ਕੇ,
ਪਿਛਲਾ ਪਿੰਡ ਹੋਰ ਕੋਈ?
ਪਿਛਲਾ ਪਿੰਡ ਦਦੇਹਰ ਸਾਹਿਬ ਆ।
ਅੱਛਾ,
ਹਾਂਜੀ, ਦਦੇਹਰ ਸਾਹਿਬ ਤੋਂ ਆਣ ਕੇ ਇੱਥੇ ਫਸ ਗਏ ਪੈਲੀ ਲੈ ਕੇ।
ਹਾਂ। ਤਾਂ ਜਦੋਂ ਪਾਣੀ ਆਇਆ, ਕਦੋਂ ਰਾਤ ਆਇਆ, ਦਿਨੇ ਆਇਆ, ਕਿੱਦਾਂ ਪਤਾ ਲੱਗਾ, ਤੁਸੀਂ ਕਿਵੇਂ ਨਿਕਲ ਕੇ ਆਏ?
ਤਿੰਨ ਵਜੇ ਪਾਣੀ ਆਉਂਦਾ ਵਾ ਤੜਕੇ, ਤੇ ਮੈਨੂੰ ਉਹਨਾਂ ਨੇ ਜਦੋਂ ਪਾਣੀ ਦਾ ਵੇਖਿਆ ਮਾਹੌਲ ਇੱਥੇ ਸਾਡੇ ਪੈਣ ਲੱਗ ਪਿਆ, ਉਦੋਂ ਥੋੜਾ ਟਾਈਮ ਨਾਲ ਕੱਢਤਾ ਵਾ, ਨਹੀਂ ਤੇ ਮੈਂ ਨਿਕਲ ਨਹੀਂ ਸਕਦਾ।
ਅੱਛਾ।
ਮੁੰਡਾ ਤੇ ਦੋ ਜਣੇ ਮੈਨੂੰ ਮੋਟਰਸਾਈਕਲ ਚੁੱਕ ਕੇ ਭਾਗੇ ਕਹਿਣਾ ਮਗਰ ਬਹਿ ਗਿਆ ਤੇ ਫਿਰ ਮੈਂ ਪਾਣੀ ਚੋਂ ਨਿਕਲਿਆ ਮੁਹੱਲਾ ਚੋਂ।
ਅੱਛਾ ਅੱਛਾ ਜੀ। ਤੇ ਇਹ ਕੀ ਹੋਇਆ ਸੀ ਲੱਤਾਂ ਨੂੰ, ਕੀ ਗੱਲ ਹੋਈ?
ਲੱਤਾਂ ਨੂੰ ਮੈਂ ਤਰਨ ਤਾਰਨ ਗਿਆ ਤੇ ਮੇਰਾ ਬੱਸ ਦੇ ਨਾਲ ਐਕਸੀਡੈਂਟ ਹੋ ਗਿਆ ਜੀ।
ਅੱਛਾ ਜੀ।
ਛੇਵਾਂ ਮਹੀਨਾ ਛੇ ਤਰੀਕ ਦਾ ਹੋਇਆ ਵਾ ਤੇ ਇਹਦੇ ਨਾਲ ਮੇਰੀਆਂ ਲੱਤਾਂ ਜਿਹੜੀਆਂ ਮੁੜ ਕੇ ਫਿਰ ਦੋਵੇਂ ਕੱਟਣੀਆਂ ਪੈ ਗਈਆਂ।
ਹਾਂ। ਅੱਛਾ, ਤੇ ਕਿੰਨੀ ਜ਼ਮੀਨ ਆ ਤੇ ਘਰ ਵੀ ਪੂਰਾ ਜਿਹੜਾ ਪਾਣੀ 'ਚ ਡੁੱਬਾ ਪਿਆ?
ਪਾਣੀ 'ਚ ਡੁੱਬਾ ਪਿਆ ਵਾ। ਜ਼ਮੀਨ ਦੇ ਵਿੱਚ ਸਵਾ ਕੁ ਤਿੰਨ ਕਿੱਲੇ ਜ਼ਮੀਨ ਦੇ ਆ ਤੇ ਉਹਦੇ ਨਾਲ ਕੀ ਘਰ ਦਾ ਟੱਬਰ ਦਾ ਖਰਚਾ ਵੀ ਨਹੀਂ ਪੂਰਾ ਹੋ ਸਕਦਾ।
ਅੱਛਾ। ਹਾਂ।
ਤੇ ਜਿਹੜਾ ਗਾਂਹ ਵਾਲਾ ਪਰਿਵਾਰ ਵਾ ਤੇ ਉਹ ਵੀ ਖਵਾਉਣਾ, ਬੱਚਿਆਂ ਨੂੰ ਪੜ੍ਹਾਈ ਦਾ ਵੀ ਪੈਸਾ ਨਹੀਂ ਕੋਈ ਕੋਲ ਰਹਿ ਗਿਆ ਤੇ ਬਹੁਤ ਅਸੀਂ ਮੁਸ਼ਕਲ ਮੁਸੀਬਤ 'ਚ ਫਸੇ ਪਏ ਆ।
ਹੂੰ। ਅੱਛਾ। ਹਾਂ ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੇ ਕਿੰਨੇ ਪਾਣੀ ਜਿਹੜੇ ਵੇਖ ਲਏ ਜੇ?
ਤੇ ਸਾ
ਐਰਕੀ ਜ਼ਿਆਦਾ ਆਇਆ ਕਿ ਦੋ ਹਜ਼ਾਰ ਤੇਈ 'ਚ ਪਾਣੀ ਜ਼ਿਆਦਾ ਸੀ?
ਉਹ ਤੇਜ਼ ਵੀ ਕੋਈ ਪਾਣੀ ਇੰਨਾ ਸੀ ਤੇ ਹੁਣ ਓਨਾ ਹੀ ਹੁਣ ਵਾ ਪਾਣੀ ਕਿ ਖਿੱਲਰ ਕੇ ਪਿਆ, ਪਾਣੀ ਕਿ ਜ਼ਿਆਦਾ ਸੀ ਉਸ ਤਰ੍ਹਾਂ ਅੱਗੇ ਨੂੰ।
ਹਾਂ।
ਤੇ ਪਾਣੀ ਬਾਹਰ ਖਿੱਲਰ ਕੇ ਕਈਆਂ ਥਾਈਂ ਨਿਸ਼ਕਾਨ ਇਹਨੇ ਕੀਤੇ ਆ, ਤਾਂ ਕਰਕੇ ਪਾਣੀ ਇੱਥੇ ਤੇਜ਼ੀ ਜਿੰਨਾ ਫੇਰ ਵੀ ਆ ਗਿਆ ਸਾਡੇ।
ਹੂੰ। ਸੜਕ ਤੇ ਬੈਠੇ ਜੇ ਦਿਨ ਤਾਂ ਲੰਘ ਜਾਂਦਾ ਏ, ਰਾਤ ਕਿਵੇਂ ਲੰਘਦੀ ਹੈ ਫਿਰ?
ਹਾਂਜੀ, ਉਹ ਰਾਤ ਜਿਹੜਾ ਸੋਚਦਾ ਲੰਘੀ ਰਾਤ, ਲੰਮੇ ਲੰਮੇ ਨੀਂਦ ਤੇ ਆਉਂਦੀ ਨਹੀਂ, ਲੰਮੇ ਪੈ ਰਹੀਦਾ। ਹੋਰ ਹੁਣ ਜਿੰਨੀ ਕੁ ਉਮਰ ਦੇ ਇਸ ਉਮਰ 'ਚ ਨੀਂਦ ਕਿੱਥੇ ਆਉਣੀ, ਨਾਲੇ ਫਸਲ ਦੀ ਤਬਾਹੀ ਵੇਖ ਕੇ ਨੀਂਦ ਵੀ ਜਿਹੜੀ ਆ ਉਹ ਬੇਆਰਾਮੀ ਆ ਤੇ ਨਹੀਂ ਰਿਹਾ ਜਾਂਦਾ।
ਹਾਂ ਹਾਂ। ਹੂੰ।
ਹੁਣ ਗੁਜ਼ਾਰਾ ਮਾਰੀ ਦੇ ਕਰਨੇ, ਰਾਤ ਨੂੰ ਕਿਹੜੀ ਨੀਂਦ ਆਉਣੀ, ਦਿਨੇ ਨਹੀਂ ਸੌ ਇੱਥੇ ਬਹਿ ਰਹੀਦਾ, ਕਦੇ ਐਂ ਵੇਖੀਦਾ ਕਦੇ ਓਂ ਵੇਖ ਕੇ ਆਪਦਾ ਟਾਈਮ ਪਾਸ ਕਰਨੇ ਆ।
ਅੱਛਾ।
ਹਾਂਜੀ,
ਤਾਂ ਬਾਪੂ ਜੀ, ਕੋਈ ਮਦਦ ਸਹਾਇਤਾ ਵਾਲਾ ਵੀਰ ਪਹੁੰਚਦਾ, ਕੋਈ ਲੰਗਰ ਸੇਵਾ ਲੈ ਕੇ ਕੋਈ?
ਲੰਗਰ ਸੇਵਾ ਦੀ ਜਿਵੇਂ ਕਿ ਝੂਠ ਮਾਰੀਏ, ਬਹੁਤ ਸੰਗਤ ਸੇਵਾ ਕਰ ਰਹੀ ਆ।
ਹੂੰ
ਉਹਨਾਂ ਸੱਜਣਾਂ ਦੇ ਅਸੀਂ ਧੰਨਵਾਦੀ ਆ ਸਾਰੇ, ਇੰਨੇ ਜਿੰਨੇ ਪਰਿਵਾਰ ਬੈਠੇ ਆ ਉਹ ਸਾਡੀ ਮ- ਚੰਗੀ ਮਦਦ ਕਰੇ।
ਹੂੰ
ਤੇ ਜੇ ਨਾ ਆਵੇ ਤਾਂ ਅਸੀਂ ਖਾਣਾ ਕੀ, ਇੱਥੇ ਬੈਠੇ ਨੇ।
ਹਾਂ।
ਚਲੋ ਕੋਈ ਤੂੜੀ ਦੀ ਸੇਵਾ ਕਰਦਾ, ਕੋਈ ਵੰਡ ਪੱਠਾ ਦੇ ਜਾਂਦਾ, ਉਹਨਾਂ ਨਾਲ ਅਸੀਂ ਆਪਦਾ ਗੁਜ਼ਾਰਾ ਕਰੀ ਜਾਂਦੇ।
ਹੂੰ ਹੂੰ। ਤਾਂ ਬਾਪੂ ਜੀ, ਫਿਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਮਨ ਨੂੰ ਰੋਣ ਨਹੀਂ ਆਉਂਦਾ ਫਿਰ? ਕੀ ਹਾਲਾਤ ਕਿਵੇਂ?
ਉਹ ਮਨ ਨੂੰ ਰੋਣਾ ਵਾ, ਰੋ ਕੇ ਫੇਰ ਕੀ ਕਰਾਂਗੇ, ਕਿਹੜਾ ਵੀ ਕਿਸੇ ਨੇ ਆਖਣਾ ਵੀ ਮਨ ਜਿਹੜਾ ਰੋਈ ਜਾਵਾਂਗੇ ਫਿਰ ਆਪ ਮੰਜੇ ਤੇ ਪਏ ਪੁੱਜਾਵਾਂਗੇ, ਹੋਰ ਕੀ ਆ।
ਹੂੰ
ਤੇ ਇਸ ਤਰ੍ਹਾਂ ਦਿਲ ਬੰਨ੍ਹ ਕੇ ਬਹਿਣਾ ਪੈਂਦਾ ਵੀ ਆਪਦਾ ਹੁਣ ਚਲੋ ਰੱਬ ਜੋ ਹੋ ਗਿਆ ਠੀਕ ਆ, ਸਮਾਂ ਜਿਹੜਾ ਲੇਟ ਗਿਆ ਗਾਂਹ ਆਪੇ ਇਹ ਆਸਤੇ ਜੀ ਦਾ ਵੀ ਗਾਂਹ ਲੱਗ ਜੂ ਸਹੀ, ਗਾਂਹ ਨਹੀਂ ਗਾਂਹ, ਇਸ ਤਰ੍ਹਾਂ ਹੀ ਜ਼ਿਮੀਂਦਾਰ ਬਚਦਾ।
ਹੂੰ
ਇੱਕ ਆ ਸਾਰਿਆਂ ਨੇ ਭੈਣ ਭਰਾਵਾਂ ਨੇ ਆੜ੍ਹਤੀਆਂ ਨੇ ਬਣੇ ਹੁੰਦੇ ਆ ਵੀ ਤੁਸੀਂ ਮਜਬੂਰ ਜੋ ਵੀ ਪੈਸਾ ਤੇ ਹਰ ਇੱਕ ਨੇ ਫੜਿਆ ਹੁੰਦਾ ਤੇ ਉਹ ਸਾਨੂੰ ਬਹੁਤ ਮੁਸ਼ਕਲ ਜਿਹੜਾ ਬਣ ਗਿਆ।
ਹਾਂ, ਕੋਈ ਕਰਜ਼ਾ ਕੁਰਜ਼ਾ ਵੀ ਚੁੱਕਿਆ ਹੋਇਆ ਬੈਂਕਾਂ ਤੋਂ?
ਉਹ ਬੈਂਕਾਂ ਤੋਂ ਕਈ ਚੁੱਕੇ ਆ ਕਰਜ਼ੇ ਤੇ ਸਾਰੇ ਹੀ ਕਰਜ਼ੇ, ਕੋਈ ਲਿਮਟ ਬਣਾਈ ਫਿਰਦਾ, ਕੋਈ ਕੁਛ ਕਰਦਾ ਵਾ, ਕਰਜ਼ੇ ਤੇ ਸਾਰਿਆਂ ਦੇ ਪੈ ਹੀ ਜਾਂਦੇ, ਲਿਮਟਾਂ ਦੇ ਵੀ ਹੁਣ ਬੜੀਆਂ ਮੁਸ਼ਕਲ ਤਰਨੀ ਵਾ ਸਾਡਾ ਪਾਣੀ ਦੇ ਮਾਹੌਲ 'ਚ ਸਮਾਂ ਰੁੜ ਕੇ ਤੇ ਅਸੀਂ ਤਾਰੀਏ ਕਿੱਥੋਂ।
ਹੂੰ। ਬਾਪੂ ਜੀ, ਜਦੋਂ ਪਾਣੀ ਲਹਿ ਗਿਆ ਉਹ ਫਿਰ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ?
ਹਾਲਾਤ ਇਹੋ ਜਿਹੇ ਆ ਕਿ ਪਤਾ ਕਿਸੇ ਦੀ ਜ਼ਮੀਨ ਥੱਲੇ ਰੇਤਾ ਪਾ ਜੇ, ਕੁਝ ਕਰਦੇ, ਕਿਸੇ ਦੀ ਊਣਾ ਉਹ ਢਹਿ ਜਾਣੀ ਆ।
ਹੂੰ
ਇਹੋ ਮਾਹੌਲ ਦੀ ਨੇ ਵੀ ਇਹ ਜਿਹੜਾ ਇਸ ਜ਼ਮਾਨੇ 'ਚ ਆ ਵੀ ਕਿਸੇ ਨੇ ਪੈਲੀ ਨਹੀਂ, ਮਾੜੇ ਜ਼ਿਮੀਂਦਾਰ ਤਾਂ ਪੈਲੀ ਨਹੀਂ ਕਰਾ ਕੇ ਤੇਲ ਤੂਲ ਦਾ ਖਰਚਾ ਨਹੀਂ ਪੂਰਾ ਹੋ ਰਿਹਾ।
ਹੂੰ
ਤੇ ਉਹ ਵੀ ਕੋਈ ਭੈਣ ਭਰਾ ਸੱਜਣ ਦਾ ਨਹੀਂ ਸੁਣੇ ਤੇ ਚਲੋ ਮਾੜੀ ਮੋਟੀ ਜ਼ਿਮੀਂਦਾਰਾਂ ਦੀ ਕੋਈ ਮਦਦ ਕੀਤੀ ਜਾਵੇ, ਕੋਈ ਸਰਕਾਰ ਮੁਆਵਜ਼ਾ ਦੇਵੇ ਤਾਂ ਹੀ ਕੰਮ ਚੱਲ ਸਕਦਾ।
ਹੂੰ।
ਕੋਈ ਮੰਤਰੀ, ਕੋਈ ਐਮਐਲਏ, ਕੋਈ ਸਰਕਾਰੀ ਅਧਿਕਾਰੀ ਪਹੁੰਚਿਆ ਕੋਈ ਵਿਸ਼ਵਾਸ ਦੇਣ? ਕਹਿੰਦੇ ਆ ਐਲਾਨ ਕੀਤਾ ਇਹ ਸਰਕਾਰ ਵੱਲੋਂ ਕਿ ਜੇਕਰ ਰੇਤ ਜਿਹੜੀ ਆ ਕਿਸਾਨ ਆਪਣੀ ਮਰਜ਼ੀ ਨਾਲ ਵੇਚ ਸਕਣਗੇ।
ਠੀਕ ਹੈ, ਜੇ ਆਖੀ ਤੇ ਜਾਂਦੇ ਆ, ਜੇ ਗਾਂਹ ਜਦੋਂ ਚੁੱਕਣ ਤੇ ਆਊਗਾ ਉਦੋਂ ਕੰਮ ਪਤਾ ਲੱਗੂਗਾ। ਆਖ ਤੇ ਜਾਂਦੇ ਆ ਵੀ ਜਿਆਦਾ ਤੁਸੀਂ ਆਣ ਕੇ ਆਪਦੀ ਆਪ ਵੇਚ ਲਿਓ।
ਹੂੰ ਪੰਜ ਪੰਜ ਮਰਲੇ ਦਾ ਪਲਾਟ ਦਾ ਐਲਾਨ ਵੀ ਕੀਤਾ।
ਜਿਹੜੇ ਤੁਹਾਡੇ ਕੋਲੇ ਆ ਪੰਜ ਪੰਜ ਮਰਲਿਆਂ ਦਾ ਲ- ਕੀਤਾ ਵਾ, ਜੇ ਉਹ ਸਾਡਾ ਪਾਸ ਕਰਨਗੇ ਤਾਂ ਹੀ ਐਲਾਨ ਤੇ ਤਾਂ ਹੁੰਦਾ ਵਾ ਜਿਹੜੀ ਚੀਜ਼ ਸਾਨੂੰ ਮਿਲ ਚੁੱਕੀ ਮਿਲ ਜਾਵੇ, ਤੇ ਜੇ ਮਿਲੀ ਨਾ ਤੇ ਉਹਦਾ ਫਿਰ ਤੁਸੀਂ ਸਿਆਣੇ ਜੋ ਕੀ ਹੋਏ।
ਹੂੰ
ਬੋਲ ਤੇ ਸਰਕਾਰਾਂ ਦੇ ਕਈ ਵਾਰੀ ਉਤਰਾ ਹੀ ਕਰ ਜਾਂਦੇ ਆ।
ਹੂੰ ਤਾਂ ਬਾਪੂ ਜੀ, ਫਿਰ ਕਿੰਨੀ ਵਾਰੀ ਮੁਆਵਜ਼ਾ ਹੁਣ ਤੱਕ ਲੈ ਚੁੱਕੇ ਜੇ ਤੇ ਕਿੰਨੀ ਵਾਰੀ ਫਸਲ ਜਿਹੜੀ ਖਰਾਬ ਹੋਈ ਆ?
ਅਬ ਸਾਡੀ ਚਾਰ ਵਾਰੀ ਦੇ ਤੋਂ ਪਿੱਛੇ ਪਿੱਛੇ ਆ, ਪੰਜਵਾਂ ਮ- ਮੁਆਵਜ਼ਾ ਸਾਨੂੰ ਮਿਲ ਜਾਣਾ।
ਅੱਛਾ, ਕੀ ਮੁਆਵਜ਼ਾ ਦਿੰਦੇ ਆ?
ਤੇ ਬਹੁਤ ਮੁਆਵਜ਼ਾ ਪੰਜ ਚਾਰ ਹਜ਼ਾਰ ਦੇ ਦਾ, ਪੰਜ ਛੇ ਹਜ਼ਾਰ ਦੇ ਦਾ, ਇਹਨਾਂ ਦਾ ਖਰਚਾ ਵੀ ਕੁਛ ਨਹੀਂ ਗਾ ਸਾਨੂੰ ਮਿਲਦਾ। ਮੁਆਵਜ਼ਾ ਤੇ ਹੁਣ ਪੰਜ ਸੱਤ ਹਜ਼ਾਰ, ਪੰਜ ਦਸ ਹਜ਼ਾਰ ਰੁਪਈਆ ਜਿੱਦਾਂ ਬੀਜਣ ਲੱਗੀ ਕਣਕ ਪੱਠਾ ਪਾ ਕੇ ਸਾਨੂੰ ਅੱਠ ਦਸ ਹਜ਼ਾਰ ਰੁਪਈਆ ਤਾਂ ਲੱਗ ਜਾਂਦਾ ਕਿੱਲੇ ਮਗਰ। ਬਾਈ ਬਾਈ ਹਜ਼ਾਰ ਦਾ ਝੋਨੇ ਦੇ ਕਿੱਲੇ ਦੇ ਹਰ ਜ਼ਿਮੀਂਦਾਰ ਦਾ ਪੰਦਰਾਂ ਪੰਦਰਾਂ ਸੋਲਾਂ ਅਠਾਰਾਂ ਤੋਂ ਤੇ ਪੱਕ ਵੱਢਦੇ ਨੇ ਵੀਹ ਹਜ਼ਾਰ ਬਾਈ ਨੂੰ ਊਂ ਖਰਚਾ ਪਹੁੰਚ ਜਾਂਦਾ ਵਾ।
ਹੂੰ ਤੇ ਅਜੇ ਕੋਈ ਪਰਮਾਤਮਾ ਦੇ ਰੰਗਾਂ ਦਾ ਪਤਾ ਨਹੀਂ ਆ ਕਿ ਕਮਰਾ ਵੀ ਡਿੱਗ ਸਕਦਾ ਹੈ, ਕੋਈ ਕੰਧਾਂ ਵੀ ਡਿੱਗ ਸਕਦੀਆਂ।
ਅਜੇ ਕੋਈ ਪਤਾ ਨਹੀਂ, ਕਮਰੇ ਦੇ ਕੰਧਾਂ ਵੀ ਡਿੱਗਣ ਤੇ ਖਲੋਤੀਆਂ, ਕਮਰੇ ਸਾਡੇ ਪਾਟੇ ਪਏ ਆ, ਬੁਰੇ ਮਾਹੌਲਾਂ 'ਚ ਅਸੀਂ ਫਸੇ ਪਏ ਆ।
ਹੂੰ ਹੂੰ ਤੇ ਕੀ ਅਪੀਲ ਕਰਨੀ ਚਾਹੁੰਦੇ ਸਰਕਾਰਾਂ ਨੂੰ?
ਅਪੀਲ ਇਹੋ ਹੀ ਆ ਵੀ ਮਦਦ ਕੀਤੀ ਜਾਵੇ, ਕੋਈ ਭੈਣ ਭਰਾ ਗਾਂਹ ਸਾਨੂੰ ਕਿਸੇ ਤੋਰਨ ਕਿਸੇ ਨਾਲ ਲਾਲ ਕੋਈ ਨਾ ਕੋਈ ਦੇ ਲੈ ਕੇ।
ਹੂੰ ਤਾਂ ਧੰਨਵਾਦ। ਤਾਂ ਮੈਂ ਇੱਕ ਵਾਰੀ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਇਹ ਖੌਫਨਾਕ ਤਸਵੀਰ ਜਿਹੜੀ ਆ ਵਿਖਾਈ ਜਾਵੇ, ਕਿਉਂਕਿ ਬੜੇ ਔਖੇ ਦਿਨ ਹੁੰਦੇ ਨੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਸੜਕਾਂ ਤੇ ਬਹਿਣਾ ਪੈਂਦਾ ਹੈ।
ਤਾਂ ਤੁਹਾਡਾ।
ਇੱਕ ਕਹਿੰਦੇ ਨੇ ਪੰਜਾਬ ਦਾ ਅੰਨਦਾਤਾ ਕਿਸਾਨ ਨੂੰ ਕਿਹਾ ਜਾਂਦਾ ਹੈ, ਤਾਂ ਫਸਲਾਂ ਡੁੱਬ ਗਈਆਂ, ਜ਼ਮੀਨਾਂ ਰੁੜ ਗਈਆਂ, ਤਾਂ ਘਰ ਛੱਡਣੇ ਪੈ ਗਏ ਤੇ ਬੰਨਾਂ ਤੇ ਬੈਠੇ ਆ। ਤਾਂ ਤੁਸੀਂ ਸੋਚ ਸਕਦੇ ਜੇ ਕਿ ਕਿਵੇਂ ਦੇ ਹਾਲਾਤ ਇਸ ਬਜ਼ੁਰਗ ਦੇ ਬਣੇ ਆ, ਜਿਨੇ ਸਾਰੀ ਹੱਡ ਬੀਤੀ ਆਪਣੀ ਦੱਸੀ ਆ ਤੇ ਉਹਨੇ ਸਰਕਾਰਾਂ ਨੂੰ ਅਪੀਲ ਵੀ ਕੀਤੀ ਆ ਕਿ ਸਾਡੀ ਬਾਂਹ ਫੜੋ ਤਾਂ ਹੀ ਕਿਸਾਨ ਜਿੰਦਾ ਰਹੇਗਾ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨ।